ਫਰਾਂਸੀਸੀ ਲੇਖਕ ਅਲਬੇਅਰ ਕਾਮੂ ਦੇ ਗੁਰਦੀਪ ਸਿੰਘ ਨਕਸ਼ਦੀਪ ਪੰਚਕੋਹਾ ਵੱਲੋਂ ਅਨੁਵਾਦ ਕੀਤੇ ਨਾਵਲ ਦ ਆਊਟਸਾਈਡਰ ਦਾ ਭਾਗ ਪਹਿਲਾ, ਕਾਂਡ ਤੀਜਾ। ਅੱਜ ਮੈਂ ਦਫ਼ਤਰ ਵਿੱਚ ਬੜੀ ਮਿਹਨਤ ਨਾਲ ਕੰਮ ਕੀਤਾ। ਬੌਸ ਮੇਰੇ ਨਾਲ ਬੜਾ ਚੰਗਾ ਰਿਹਾ ਤੇ ਉਸਨੇ ਮੇਰੀ ਮਾਂ ਦੀ ਉਮਰ ਵੀ ਪੁੱਛੀ। ਗਲਤੀ ਨਾ ਕਰਨ ਦੇ ਇਰਾਦੇ ਨਾਲ ਮੈਂ ਕਿਹਾ, ਤਕਰੀਬਨ ਸੱਠ ਸਾਲ। ਮੈਨੂੰ ਨਹੀਂ ਪਤਾ ਕਿਉਂ ਉਹਨੂੰ ਜਿਵੇਂ ਕੋਈ ਰਾਹਤ ਮਿਲੀ ਹੋਵੇ ਕਿ ਸਾਡੇ ਵਿਚਕਾਰ ਮੇਰੀ ਮਾਂ ਬਾਰੇ ਚੱਲ ਰਹੇ ਵਿਸ਼ੇ ਦਾ ਅੰਤ ਹੋ ਗਿਆ ਸੀ। ਉਸਨੇ ਮੇਰੇ ਮੇਜ਼ ਉੱਤੇ ਭਾੜੇ ਦੀਆਂ ਰਸੀਦਾਂ ਦਾ ਢੇਰ ਲਾ ਦਿੱਤਾ ਸੀ ਤੇ ਮੈਂ ਉਹ ਸਾਰੀਆਂ ਵੇਖਣੀਆਂ ਸਨ। ਦੁਪਹਿਰ ਦਾ ਖਾਣਾ ਖਾਣ ਤੋਂ ਪਹਿਲਾਂ ਮੈਂ ਆਪਣੇ ਹੱਥ ਸਾਫ਼ ਕੀਤੇ। ਖਾਣ ਤੋਂ ਪਹਿਲਾਂ ਇੰਜ ਕਰਨਾ ਮੈਨੂੰ ਚੰਗਾ ਲੱਗਦਾ ਸੀ, ਪਰ ਇੰਜ ਕਰਨ ਦੀ ਆਦਤ ਦਾ ਮੈਂ ਸ਼ਾਮ ਨੂੰ ਆਨੰਦ ਨਹੀਂ ਸੀ ਮਾਣਦਾ, ਕਿਉਂਕਿ ਉਦੋਂ ਉੱਥੋਂ ਦਾ ਤੌਲੀਆ ਬਹੁਤ ਗਿੱਲਾ ਹੋ ਜਾਂਦਾ ਸੀ। ਉੱਥੇ ਇੱਕੋ ਤੌਲੀਆ ਸਾਰਾ ਦਿਨ ਚੱਲਦਾ ਸੀ। ਮੈਂ ਇੱਕੋ ਤੌਲੀਏ ਦੇ ਸਾਰੇ ਦਿਨ ਵਰਤੇ ਜਾਣ ਬਾਰੇ ਆਪਣੇ ਬੌਸ ਨਾਲ ਗੱਲ ਵੀ ਕੀਤੀ ਸੀ। ਉਹਨੇ ਅਫਸੋਸ ਜ਼ਾਹਰ ਕੀਤਾ, ਪਰ ਇਹ ਯਾਨੀ ਉਸ ਲਈ ਇੱਕ ਆਮ ਜਿਹੀ ਗੱਲ ਸੀ। ਉੱਥੋਂ ਮੈਂ ਏਮੀਅਲ, ਜੋ ਡਿਸਪੈਚਰ ਸੀ, ਦੇ ਨਾਲ ਜ਼ਰਾ ਦੇਰੀ ਨਾਲ ਨਿਕਲਿਆ। ਦਫ਼ਤਰ ਤੋਂ ਸਮੁੰਦਰ ਦਿਸਦਾ ਸੀ ਤੇ ਅਸੀਂ ਬੰਦਰਗਾਹ ਤੇ, ਜੋ ਸੂਰਜ ਦੀ ਧੁੱਪ ਨਾਲ ਲਾਲ ਸੀ, ਮਾਲਵਾਹਕਾਂ ਨੂੰ ਇੱਕ ਮਿੰਟ ਲਈ ਵੇਖਿਆ। ਫਿਰ ਇੱਕ ਟਰੱਕ ਸਾਡੇ ਵੱਲ ਆਇਆ, ਜਿਸ ਦਾ ਇੰਜਨ ਪਟਾਕੇ ਮਾਰ ਰਿਹਾ ਸੀ ਤੇ ਜਿਸ ਦੇ ਸੰਗਲ ਖੜਕ ਰਹੇ ਸਨ। ਏਮਿਊਲ ਨੇ ਮੈਨੂੰ ਕਿਹਾ, ਆ ਵੇਖ, ਇਹਦੇ ਬਾਰੇ ਕੀ ਰਾਏ ਹੈ? ਮੈਂ ਨੱਸਣਾ ਸ਼ੁਰੂ ਕਰ ਦਿੱਤਾ। ਟਰੱਕ ਸਾਡੇ ਕੋਲ ਦੀ ਲੰਘ ਗਿਆ ਅਤੇ ਅਸੀਂ ਉਸ ਦੇ ਪਿੱਛੇ ਪਿੱਛੇ ਨੱਸਦੇ ਰਹੇ। ਟਰੱਕ ਧੂੜ ਦੀ ਲਪੇਟ ਵਿੱਚ ਆ ਗਿਆ ਸੀ। ਜਦੋਂ ਅਸੀਂ ਨੱਸ ਰਹੇ ਸੀ, ਮੈਨੂੰ ਕੁਝ ਨਹੀਂ ਸੀ ਦਿਸਦਾ, ਭਾਵੇਂ ਮੈਨੂੰ ਅੱਗੇ ਵਧਣ ਦੀ ਭਾਵਨਾ ਵਿੱਚ ਵੀ ਜਹਾਜ਼ਾਂ ਵੱਲੋਂ ਹੋਰ ਕਿਸਮ ਦਾ ਖੜਕਾ ਦੜਕਾ ਹੁੰਦਾ, ਜਿਵੇਂ ਕ੍ਰੇਨ ਤੇ ਕਿਸ਼ਤੀਆਂ ਦੇ ਬੋਲਾਂ ਦਾ, ਜੋ ਦਿਸ ਹੱਦੇ ਕੋਲ ਸੀ, ਸੁਣ ਰਿਹਾ ਸੀ। ਮੈਂ ਪਹਿਲਾਂ ਉਸ ਟਰੱਕ ਨੂੰ ਫੜਿਆ ਤੇ ਛਾਲ ਮਾਰੀ ਤੇ ਫਿਰ ਏਮਿਊਲ ਦੀ ਮਦਦ ਕੀਤੀ। ਸਾਨੂੰ ਸਾਹ ਚੜ੍ਹ ਚੁੱਕੇ ਸੀ ਤੇ ਟਰੱਕ ਖੜਕਾ ਕਰਦਾ ਹੋਇਆ ਉੱਚੀ ਨੀਵੀਂ ਤੇ ਖੱਡਾਂ ਵਾਲੀ ਸੜਕ ਦੇ ਪੱਥਰਾਂ ਉੱਤੋਂ ਦੀ ਲੰਘਦਾ ਜਾ ਰਿਹਾ ਸੀ। ਏਮਿਊਲ ਇੰਨੀ ਜ਼ੋਰ ਦੀ ਹੱਸ ਰਿਹਾ ਸੀ ਕਿ ਉਹ ਸਾਹ ਵੀ ਮਸੀਂ ਲੈ ਰਿਹਾ ਸੀ। ਗਰਮੋ ਗਰਮੀ ਹੋਏ ਅਸੀਂ ਕ੍ਰਿਸਟਲ ਰੈਸਟੋਰੈਂਟ ਪੁੱਜੇ। ਕ੍ਰਿਸਟਲ, ਜਿਸ ਦਾ ਢਿੱਡ ਵੱਡਾ ਸੀ, ਉੱਥੇ ਹੈ ਸੀ। ਉਹਨੇ ਐਪਰਨ ਪਹਿਨਿਆ ਹੋਇਆ ਸੀ ਤੇ ਉਸ ਦੀਆਂ ਮੁੱਛਾਂ ਚਿੱਟੀਆਂ ਸਨ। ਉਹਨੇ ਸਾਨੂੰ ਪੁੱਛਿਆ ਕਿ ਸਭ ਕੁਝ ਠੀਕ ਹੈ ਹੁਣ? ਮੈਂ ਉਹਨੂੰ ਕਿਹਾ ਕਿ ਸਭ ਕੁਝ ਠੀਕ ਹੈ ਤੇ ਮੈਨੂੰ ਭੁੱਖ ਲੱਗੀ ਹੋਈ ਸੀ। ਮੈਂ ਬੜੀ ਤੇਜ਼ੀ ਨਾਲ ਖਾਧਾ ਤੇ ਕੌਫੀ ਲਈ। ਫਿਰ ਮੈਂ ਘਰ ਗਿਆ ਤੇ ਕੁਝ ਚਿਰ ਲਈ ਮੈਂ ਸੌਂ ਗਿਆ, ਕਿਉਂਕਿ ਮੈਂ ਕਾਫੀ ਵਾਈਨ ਪੀ ਲਈ ਸੀ। ਜਦੋਂ ਮੈਂ ਉੱਠਿਆ ਤਦ ਮੇਰਾ ਸਿਗਰਟ ਪੀਣ ਨੂੰ ਮਨ ਕੀਤਾ। ਕਾਫੀ ਦੇਰ ਹੋ ਗਈ ਸੀ ਤੇ ਮੈਂ ਸਟਰੀਟ ਕਾਰ ਫੜਨ ਲਈ ਨੱਸਿਆ। ਮੈਂ ਸਾਰੇ ਤੀਹੇ ਪੈਰ ਕੰਮ ਕੀਤਾ। ਸਾਡੇ ਦਫ਼ਤਰ ਵਿੱਚ ਕਾਫੀ ਗਰਮੀ ਹੋ ਗਈ ਸੀ। ਉਸ ਸ਼ਾਮ ਜਦੋਂ ਮੈਂ ਉੱਥੋਂ ਵਿਹਲਾ ਹੋਇਆ ਤਾਂ ਮੈਂ ਬੜਾ ਖੁਸ਼ ਹੋਇਆ ਅਤੇ ਮੈਂ ਡੌਕ ਉੱਤੇ ਹੌਲੀ ਤੁਰਦਾ ਰਿਹਾ।
ਅੰਬਰ ਹਰਾ ਸੀ। ਮੈਨੂੰ ਆਪਣਾ ਆਪ ਚੰਗਾ ਲੱਗ ਰਿਹਾ ਸੀ, ਪਰ ਮੈਂ ਸਿੱਧਾ ਘਰ ਚਲਿਆ ਗਿਆ। ਮੈਂ ਆਪਣੇ ਖਾਣ ਲਈ ਕੁਝ ਆਲੂ ਉਬਾਲਣੇ ਚਾਹੁੰਦਾ ਸੀ। ਵਾਪਸ ਉੱਪਰ ਜਾਂਦੇ ਮੈਨੂੰ ਗੁਆਂਢੀ ਸਲਾਮਾਨੋ ਮਿਲ ਗਿਆ। ਉਹ ਆਪਣੇ ਕੁੱਤੇ ਨਾਲ ਸੀ। ਉਹ ਦੋਨੋਂ ਜਣੇ, ਯਾਨੀ ਉਹ ਤੇ ਉਸ ਦਾ ਕੁੱਤਾ, ਅੱਠ ਸਾਲ ਤੋਂ ਹਮੇਸ਼ਾ ਇਕੱਠੇ ਹੀ ਸੀ। ਮੈਨੂੰ ਲੱਗਦਾ ਸੀ ਕਿ ਉਸਦੇ ਕੁੱਤੇ ਸਪੈਨੀਆਲ ਨੂੰ ਚਮੜੀ ਦੀ ਬਿਮਾਰੀ ਸੀ, ਕਿਉਂਕਿ ਉਸਦੇ ਤਕਰੀਬਨ ਸਾਰੇ ਵਾਲ ਝੜ ਗਏ ਸਨ। ਉਸਦੇ ਫੋੜੇ ਸਨ ਤੇ ਖੁਰਕ ਕਾਰਨ ਜ਼ਖਮ ਹੋਏ ਸਨ। ਇਸ ਤਰ੍ਹਾਂ ਇੱਕੋ ਨਿੱਕੇ ਕਮਰੇ ਵਿੱਚ ਰਹਿਣ ਕਰਕੇ ਉਹ ਦੋਨੋਂ ਇੱਕੋ ਜਿਹੇ ਲੱਗਦੇ ਸੀ। ਬਜ਼ੁਰਗ ਸਲਾਮਾਨੋ ਦਾ ਚਿਹਰਾ ਖੁਰਕਿਆ ਲੱਗਦਾ ਸੀ ਤੇ ਉਸਦੇ ਵਾਲ ਧੂਏਂ ਰੰਗੇ ਸਨ। ਜਿੱਥੋਂ ਤੀਕ ਕੁੱਤੇ ਦੀ ਗੱਲ ਸੀ, ਉਹਦੀ ਵੀ ਆਪਣੇ ਮਾਲਕ ਵਾਂਗ ਝੁਕਵੀਂ ਨਜ਼ਰ ਸੀ ਤੇ ਗਰਦਨ ਕੋਲੋਂ ਉਹ ਕੱਸਿਆ ਹੋਇਆ ਸੀ। ਦੋਨੋਂ ਇੱਕੋ ਕਿਸਮ ਦੇ ਹੀ ਜੀਵ ਸਨ, ਪਰ ਉਹ ਇੱਕ ਦੂਜੇ ਨੂੰ ਨਫ਼ਰਤ ਕਰਨ ਵਾਲੇ। ਦਿਨ ਵਿੱਚ ਦੋ ਵਾਰ, ਇੱਕ ਵਾਰ ਗਿਆਰਾਂ ਵਜੇ ਤੇ ਫਿਰ ਸ਼ਾਮ ਦੇ ਛੇ ਵਜੇ ਸਲਾਮਾਨੋ ਕੁੱਤੇ ਨੂੰ ਸੈਰ ਕਰਾਉਂਦਾ ਸੀ। ਉਹਨਾਂ ਨੇ ਅੱਠ ਸਾਲ ਵਿੱਚ ਆਪਣਾ ਰਸਤਾ ਕਦੇ ਬਦਲਿਆ ਨਹੀਂ ਸੀ। ਤੁਸੀਂ ਉਹਨਾਂ ਦੋਨਾਂ ਨੂੰ ਰੂ ਡੇ ਲਿਓਨ ਵਿੱਚ ਵੇਖ ਸਕਦੇ ਸੀ। ਕੁੱਤਾ ਸਲਾਮਾਨੋ ਨੂੰ ਉਦੋਂ ਤੀਕ ਖਿੱਚਦਾ ਜਦੋਂ ਤੀਕ ਉਹ ਠੋਕਰ ਖਾ ਕੇ ਡਿੱਗ ਨਾ ਪੈਂਦਾ। ਫਿਰ ਉਹ ਕੁੱਤੇ ਨੂੰ ਕੁੱਟਦਾ ਤੇ ਉਸ ਨੂੰ ਗਾਲਾਂ ਕੱਢਦਾ। ਫਿਰ ਕੁੱਤਾ ਨੀਵੀਂ ਪਾਈ ਉਸ ਦੇ ਪਿੱਛੇ ਪਿੱਛੇ ਹੌਲੀ ਆਈ ਜਾਂਦਾ ਤੇ ਫਿਰ ਉਹ ਬਜ਼ੁਰਗ ਕੁੱਤੇ ਨੂੰ ਖਿੱਚਦਾ। ਜਦੋਂ ਕੁੱਤਾ ਉਸ ਵੱਲੋਂ ਵਿਖਾਏ ਗੁੱਸੇ ਨੂੰ ਭੁੱਲ ਜਾਂਦਾ, ਤਦ ਉਹ ਮਾਲਕ ਨੂੰ ਫਿਰ ਖਿੱਚਦਾ, ਫਿਰ ਕੁੱਟ ਖਾਂਦਾ ਤੇ ਗਾਲਾਂ ਖਾਂਦਾ। ਇੰਜ ਉਹ ਦੋਨੋਂ ਫੁੱਟਪਾਥ ਉੱਤੇ ਖੜ੍ਹ ਜਾਂਦੇ ਤੇ ਇੱਕ ਦੂਜੇ ਨੂੰ ਘੂਰਦੇ। ਵੇਖਣ ਨੂੰ ਬੰਦਾ ਗੁੱਸੇ ਵਿੱਚ ਲੱਗਦਾ ਤੇ ਕੁੱਤਾ ਡਰ ਵਿੱਚ। ਹਰ ਰੋਜ਼ ਇਹ ਇੰਝ ਹੀ ਹੁੰਦਾ ਸੀ। ਜਦੋਂ ਕੁੱਤੇ ਨੇ ਪਿਸ਼ਾਬ ਕਰਨਾ ਹੁੰਦਾ ਤਦ ਬਜ਼ੁਰਗ ਉਸ ਨੂੰ ਪੂਰਾ ਵਕਤ ਨਾ ਦਿੰਦਾ ਤੇ ਇੱਕ ਝਟਕੇ ਨਾਲ ਖਿੱਚ ਲੈਂਦਾ ਤੇ ਸਪੈਨੀਅਲ ਪਿਸ਼ਾਬ ਦੇ ਤੁਪਕਿਆਂ ਦੀ ਇੱਕ ਲਕੀਰ ਜਿਹੀ ਹੇਠਾਂ ਛੱਡ ਦਿੰਦਾ। ਜੇ ਫਿਰ ਰੂਮ ਵਿੱਚ ਕੁੱਤਾ ਗਲਤੀ ਨਾਲ ਪਿਸ਼ਾਬ ਕਰ ਦਿੰਦਾ, ਉਸ ਨੂੰ ਫਿਰ ਕੁੱਟ ਪੈਂਦੀ। ਇੰਜ ਅੱਠ ਸਾਲ ਤੋਂ ਐਵੇਂ ਹੀ ਹੁੰਦਾ ਆ ਰਿਹਾ ਸੀ। ਕਲੇਸਟਲ ਹਮੇਸ਼ਾ ਆਖਦਾ, ਇਹ ਬੜੇ ਤਰਸ ਵਾਲੀ ਗੱਲ ਹੈ, ਪਰ ਉਸ ਨੂੰ ਯਾਨੀ ਸਲਾਮਾਨੋ ਨੂੰ ਕੌਣ ਆਖੇ? ਜਦੋਂ ਸਲਾਮਾਨੋ ਮੈਨੂੰ ਕੁੱਤੇ ਦੇ ਨਾਲ ਪੌੜੀਆਂ ਵਿੱਚ ਮਿਲਿਆ, ਉਹ ਆਖ ਰਿਹਾ ਸੀ, ਕਮੀਨਾ ਮੁਸ਼ਕ ਦਾ ਘਰ। ਕੁੱਤਾ ਚੌਂ ਚੌਂ ਕਰਦਾ ਸੀ। ਮੈਂ ਬਜ਼ੁਰਗ ਸਲਾਮਾਨੋ ਨੂੰ ਸ਼ੁਭ ਸ਼ਾਮ ਆਖਿਆ, ਪਰ ਉਹ ਕੁੱਤੇ ਨੂੰ ਕੋਸਦਾ ਰਿਹਾ। ਮੈਂ ਉਹਨੂੰ ਪੁੱਛਿਆ ਕਿ ਉਸਦੇ ਕੁੱਤੇ ਨੇ ਕੀ ਕਰ ਦਿੱਤਾ ਸੀ। ਉਸਨੇ ਇਸ ਦਾ ਕੋਈ ਜਵਾਬ ਨਹੀਂ ਦਿੱਤਾ। ਉਹਨੇ ਬਸ ਇਹੋ ਕਿਹਾ, ਕਮੀਨਾ ਮੁਸ਼ਕ ਦਾ ਘਰ। ਮੈਂ ਫਿਰ ਉਹਨੂੰ ਕੁੱਤੇ ਤੇ ਜ਼ਰਾ ਝੁੱਕ ਕੇ ਉਸਦੇ ਕਾਲਰ ਨੂੰ ਕੁਝ ਕਰਦਿਆਂ ਵੇਖ ਸਕਦਾ ਸੀ। ਮੈਂ ਫਿਰ ਉੱਚੀ ਦੇ ਕੇ ਉਹ ਸਵਾਲ ਪੁੱਛਣ ਲਈ ਬੋਲਿਆ। ਫਿਰ ਬਿਨ ਮੇਰੇ ਵੱਲ ਮੁੜਿਆ, ਪਰ ਆਪਣਾ ਗੁੱਸਾ ਘਟਾ ਕੇ ਉਸਨੇ ਜਵਾਬ ਦਿੱਤਾ, ਇਹ ਹਮੇਸ਼ਾ ਉੱਥੇ ਦਾ ਉੱਥੇ। ਫਿਰ ਉਹ ਉਸ ਨੂੰ ਖਿੱਚਦਾ ਹੋਇਆ ਅੰਦਰ ਲੈ ਗਿਆ, ਪਰ ਕੁੱਤਾ ਚਾਉ ਚਾਉ ਕਰਦਾ ਰਿਹਾ। ਉਸ ਵੇਲੇ ਮੇਰਾ ਇੱਕ ਹੋਰ ਗੁਆਂਢੀ ਸਾਡੀ ਇਮਾਰਤ ਦੇ ਅੰਦਰ ਆ ਗਿਆ। ਉਸ ਬਾਰੇ ਇਹ ਚਰਚਾ ਸੀ ਕਿ ਉਹ ਔਰਤਾਂ ਦੀ ਕਮਾਈ ਉੱਤੇ ਪਲਦਾ ਸੀ, ਪਰ ਜਦੋਂ ਤੁਸੀਂ ਉਸ ਨੂੰ ਪੁੱਛੋ ਕਿ ਉਹ ਕੀ ਕਰਦਾ ਸੀ, ਤਦ ਉਹ ਆਖਦਾ ਸੀ ਕਿ ਉਹ ਇੱਕ ਗੋਦਾਮ ਵਿੱਚ ਗਾਰਡ ਸੀ।
ਉਂਝ ਉਹ ਬਹੁਤ ਮਸ਼ਹੂਰ ਵੀ ਨਹੀਂ ਸੀ। ਉਹ ਕਦੇ ਮੇਰੇ ਨਾਲ ਗੱਲ ਕਰ ਲੈਂਦਾ ਸੀ ਜਾਂ ਕਦੇ ਮੇਰੇ ਕਮਰੇ ਵਿੱਚ ਆ ਕੇ ਬਹਿ ਜਾਂਦਾ ਸੀ, ਕਿਉਂਕਿ ਮੈਂ ਉਸ ਦੀਆਂ ਗੱਲਾਂ ਸੁਣ ਲੈਂਦਾ ਸੀ। ਜੋ ਕੁਝ ਉਹ ਮੈਨੂੰ ਦੱਸਦਾ ਸੀ ਉਹ ਮੈਨੂੰ ਦਿਲਚਸਪ ਲੱਗਦਾ ਸੀ। ਇਸ ਤੋਂ ਬਿਨਾਂ ਹੋਰ ਕੋਈ ਕਾਰਨ ਨਹੀਂ ਸੀ ਕਿ ਮੈਂ ਉਸ ਨਾਲ ਗੱਲ ਨਾ ਕਰਦਾ। ਉਸ ਦਾ ਨਾਂ ਰੇਮੰਡ ਸਿੰਟਸ ਹੈ। ਉਹ ਥੋੜ੍ਹਾ ਮਧਰਾ ਹੈ, ਪਰ ਮੋਢਿਆਂ ਤੋਂ ਚੌੜਾ। ਉਸ ਦਾ ਨੱਕ ਇੱਕ ਮੁੱਕੇਬਾਜ਼ ਦੇ ਨੱਕ ਵਰਗਾ ਹੈ। ਉਹ ਹਮੇਸ਼ਾ ਚੁਸਤ ਕੱਪੜੇ ਪਹਿਨਦਾ ਹੈ। ਇੱਕ ਵਾਰ ਸਲਾਮਾਨੋ ਬਾਰੇ ਗੱਲ ਕਰਦਿਆਂ ਉਹਨੇ ਮੈਨੂੰ ਆਖਿਆ ਕਿ ਇਹ ਤਰਸ ਵਾਲੀ ਗੱਲ ਨਹੀਂ। ਉਸਨੇ ਮੈਨੂੰ ਅਸਲ ਵਿੱਚ ਪੁੱਛਿਆ ਸੀ ਕਿ ਜੋ ਸਲਾਮਾਨੋ ਕਰਦਾ ਸੀ ਕੀ ਉਹ ਘਿਨਾਉਣਾ ਸੀ ਜਾਂ ਨਹੀਂ। ਮੈਂ ਕਿਹਾ ਨਹੀਂ। ਅਸੀਂ ਉੱਤੇ ਆਪਣੇ ਕਮਰਿਆਂ ਵੱਲ ਨੂੰ ਚਲੇ ਗਏ। ਜਦੋਂ ਮੈਂ ਉਸ ਤੋਂ ਵੱਖ ਹੋਣ ਲੱਗਿਆ, ਉਸਨੇ ਆਖਿਆ, ਮੇਰੇ ਕੋਲ ਕੁਝ ਲੰਗੂਚਾ ਯਾਨੀ ਸਾਸੇਜ ਤੇ ਵਾਈਨ ਪਏ ਹਨ, ਤੇ ਕੀ ਤੂੰ ਮੇਰੇ ਵੱਲ ਆ ਸਕਦਾ ਹੈ? ਮੈਂ ਸੋਚਿਆ ਕਿ ਉਸ ਨਾਲ ਜਾਣ ਨਾਲ ਮੈਨੂੰ ਕੁਝ ਬਣਾਉਣਾ ਨਹੀਂ ਪਵੇਗਾ, ਇਸ ਲਈ ਮੈਂ ਉਸ ਦੀ ਦਾਵਤ ਮਨਜ਼ੂਰ ਕਰ ਲਈ। ਉਹਦੇ ਕੋਲ ਵੀ ਇੱਕ ਹੀ ਕਮਰਾ ਸੀ ਤੇ ਨਾਲ ਬਾਰੀ ਅਤੇ ਇੱਕ ਕਿਚਨ ਜਿਸ ਨੂੰ ਕੋਈ ਬਾਰੀ ਨਹੀਂ ਸੀ। ਉਹਦੇ ਪਲੰਘ ਤੇ ਚਿੱਟਾ ਤੇ ਗੁਲਾਬੀ ਅੰਜਲ ਪਿਆ ਸੀ। ਕੰਧ ਉੱਤੇ ਕੁਝ ਮਸ਼ਹੂਰ ਖਿਡਾਰੀਆਂ ਦੀਆਂ ਤਸਵੀਰਾਂ ਟੰਗੀਆਂ ਹੋਈਆਂ ਸਨ ਤੇ ਤਿੰਨ ਤਸਵੀਰਾਂ ਨੰਗੀਆਂ ਔਰਤਾਂ ਦੀਆਂ ਸਨ। ਕਮਰਾ ਗੰਦਾ ਸੀ ਤੇ ਪਲੰਘ ਸੰਵਾਰਿਆ ਹੋਇਆ ਨਹੀਂ ਸੀ। ਪਹਿਲਾਂ ਉਸਨੇ ਮਿੱਟੀ ਦੇ ਤੇਲ ਵਾਲਾ ਲੈਂਪ ਜਗਾਇਆ, ਫਿਰ ਉਸਨੇ ਜੇਬ ਵਿੱਚੋਂ ਅਜੀਬ ਜਿਹੀ ਪੱਟੀ ਕੱਢੀ ਤੇ ਸੱਜੇ ਹੱਥ ਨੂੰ ਬੰਨ੍ਹ ਲਈ। ਮੈਂ ਉਸ ਨੂੰ ਪੁੱਛਿਆ ਕਿ ਆਪਣੇ ਹੱਥ ਨੂੰ ਉਸਨੇ ਕੀ ਕਰ ਲਿਆ ਸੀ। ਉਹਨੇ ਦੱਸਿਆ ਕਿ ਕਿਸੇ ਬੰਦੇ ਨਾਲ ਉਸਦੀ ਲੜਾਈ ਹੋ ਗਈ ਸੀ, ਜਿਹੜਾ ਬਸ ਐਵੇਂ ਮੁਸੀਬਤ ਖੜ੍ਹੀ ਕਰੀ ਜਾ ਰਿਹਾ ਸੀ। ਵੇਖ ਮਿਸਟਰ ਮੋਰਸੋ, ਇਹ ਨਹੀਂ ਕਿ ਮੈਂ ਬੁਰਾ ਬੰਦਾ, ਪਰ ਮੈਨੂੰ ਜ਼ਰਾ ਜਲਦੀ ਗੁੱਸਾ ਆ ਜਾਂਦਾ ਹੈ। ਉਸ ਬੰਦੇ ਨੇ ਮੈਨੂੰ ਆਖਿਆ ਕਿ ਜੇ ਮੈਂ ਮਰਦ ਹਾਂ ਤਦ ਮੈਂ ਸਟਰੀਟ ਕਾਰ ਤੋਂ ਹੇਠਾਂ ਉਤਰ ਆਵਾਂ। ਮੈਂ ਉਹਨੂੰ ਕਿਹਾ, ਜਾਣ ਦੇ, ਗੱਲ ਨੂੰ ਬਹੁਤਾ ਗੰਭੀਰ ਨਹੀਂ ਲਈਦਾ। ਉਹ ਬੋਲਿਆ, ਤੂੰ ਡਰਾਕਲ ਐਂ। ਯਾਨੀ ਇਹ ਸੁਣ ਕੇ ਫਿਰ ਉਹ ਕਾਰ ਤੋਂ ਹੇਠਾਂ ਉਤਰ ਗਿਆ ਤੇ ਉਸਨੇ ਉਸ ਬੰਦੇ ਨੂੰ ਕਿਹਾ, ਇੱਥੇ ਹੀ ਬੰਦ ਹੋ ਜਾ, ਨਹੀਂ ਤਾਂ ਮੈਨੂੰ ਤੈਨੂੰ ਸਬਕ ਸਿਖਾਉਣਾ ਪਵੇਗਾ। ਉਹ ਕਹਿੰਦਾ, ਤੂੰ ਤੇ ਹੋਰ ਵੀ ਹੈ ਕੋਈ? ਇਸ ਕਰਕੇ ਮੈਂ ਉਸ ਤੇ ਮੁੱਕਾ ਮਾਰਿਆ ਤੇ ਉਹ ਡਿੱਗ ਪਿਆ। ਮੈਂ ਉਸ ਡਿੱਗੇ ਹੋਏ ਨੂੰ ਉਠਾਉਣ ਲੱਗਿਆ ਤੇ ਉਸਨੇ ਜ਼ਮੀਨ ਉੱਤੇ ਪਏ ਹੋਏ ਨੇ ਹੀ ਮੈਨੂੰ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਫਿਰ ਮੈਂ ਉਹਨੂੰ ਗੁੰਨ ਦਿੱਤਾ ਤੇ ਉਸ ਤੇ ਮੁੱਕੇ ਮਾਰੇ। ਉਹਦਾ ਸਾਰਾ ਮੂੰਹ ਲਹੂ ਲੁਹਾਨ ਹੋ ਗਿਆ। ਮੈਂ ਉਸ ਨੂੰ ਪੁੱਛਿਆ ਕਿ ਇੰਨੀ ਕੁ ਮੁਰੰਮਤ ਜੋ ਉਸ ਦੀ ਹੋਈ ਸੀ ਕੀ ਉਹ ਬਹੁਤ ਸੀ? ਤੇ ਉਹ ਕਹਿੰਦਾ ਹਾਂ। ਇਹ ਕਹਾਣੀ ਸੁਣਾਉਂਦਿਆਂ ਸੈਂਟਸ ਆਪਣੀ ਪੱਟੀ ਨੂੰ ਸੰਵਾਰਦਾ ਰਿਹਾ। ਮੈਂ ਉਸ ਦੇ ਪਲੰਘ ਉੱਤੇ ਬੈਠਾ ਹੋਇਆ ਸੀ। ਉਹਨੇ ਕਿਹਾ, ਵੇਖਿਆ ਕਿ ਲੜਾਈ ਮੈਂ ਨਹੀਂ ਸੀ ਸ਼ੁਰੂ ਕੀਤੀ, ਸਗੋਂ ਲੜਾਈ ਚਾਹੁੰਦਾ ਸੀ। ਇਹ ਸੱਚ ਸੀ ਤੇ ਮੈਂ ਉਸ ਦੀ ਹਾਂ ਵਿੱਚ ਹਾਂ ਮਿਲਾਈ। ਫਿਰ ਉਹਨੇ ਮੈਨੂੰ ਕਿਹਾ ਕਿ ਇਸ ਸਭ ਕੁਝ ਦੇ ਬਾਰੇ ਉਹ ਮੇਰੀ ਸਲਾਹ ਲੈਣੀ ਚਾਹੁੰਦਾ ਹੈ, ਕਿਉਂਕਿ ਮੈਂ ਇੱਕ ਮਰਦ ਸੀ ਤੇ ਮੈਂ ਕੁਝ ਚੀਜ਼ਾਂ ਬਾਰੇ ਜਾਣਦਾ ਸੀ। ਮੈਂ ਉਸ ਦੀ ਮਦਦ ਕਰ ਸਕਦਾ ਸੀ ਤੇ ਇੰਜ ਅਸੀਂ ਮਿੱਤਰ ਬਣ ਜਾਵਾਂਗੇ। ਮੈਂ ਕੁਝ ਨਹੀਂ ਕਿਹਾ ਤੇ ਉਸਨੇ ਫਿਰ ਮੈਨੂੰ ਪੁੱਛਿਆ ਕਿ ਕੀ ਮੈਂ ਉਹਦਾ ਮਿੱਤਰ ਬਣਨਾ ਚਾਹਾਂਗਾ।
ਮੈਂ ਕਿਹਾ ਕਿ ਠੀਕ ਹੈ। ਫਿਰ ਉਹ ਖੁਸ਼ ਹੋ ਗਿਆ। ਉਸਨੇ ਸੌਸੇਜ ਤੜਕੀਆਂ ਤੇ ਖਾਣ ਲਈ ਸਭ ਕੁਝ ਸੈੱਟ ਕਰ ਦਿੱਤਾ, ਮਤਲਬ ਗਲਾਸ, ਦੋ ਬੋਤਲਾਂ ਵਾਈਨ ਦੀਆਂ ਕੱਢੀਆਂ ਤੇ ਚਮਚੇ, ਚਾਕੂ ਤੇ ਫੋਰਕ ਮੇਜ਼ ਉੱਤੇ ਟਿਕਾ ਦਿੱਤੇ। ਇਹ ਸਭ ਕੁਝ ਚੁੱਪ ਵਿੱਚ ਹੀ ਹੋਇਆ ਸੀ। ਫਿਰ ਅਸੀਂ ਖਾਣ ਬੈਠ ਗਏ। ਜਦ ਅਸੀਂ ਖਾ ਰਹੇ ਸੀ, ਉਹ ਆਪਣੀ ਕਹਾਣੀ ਦੱਸਣ ਲੱਗਾ, ਪਰ ਪਹਿਲਾਂ ਉਹ ਜ਼ਰਾ ਝਿਜਕਿਆ ਸੀ। ਮੈਂ ਇਸ ਔਰਤ ਨੂੰ ਜਾਣਦਾ ਹਾਂ। ਦਰਅਸਲ ਉਹ ਮੇਰੀ ਰਖੇਲ ਸੀ। ਜਿਸ ਬੰਦੇ ਨਾਲ ਮੇਰੀ ਲੜਾਈ ਹੋਈ ਸੀ, ਉਸ ਔਰਤ ਦਾ ਭਰਾ ਸੀ। ਮੈਂ ਉਸ ਔਰਤ ਨੂੰ ਆਪਣੀ ਰਖੇਲ ਬਣਾ ਕੇ ਰੱਖਿਆ ਹੋਇਆ ਸੀ। ਇਹ ਸੁਣ ਕੇ ਮੈਂ ਕੁਝ ਨਹੀਂ ਕਿਹਾ। ਉਹਨੇ ਫੇਰ ਕਿਹਾ ਕਿ ਉਹ ਸਭ ਜਾਣਦਾ ਸੀ ਕਿ ਇਸ ਗੁਆਂਢ ਵਿੱਚ ਲੋਕ ਉਸ ਬਾਰੇ ਕੀ ਕਹਿੰਦੇ ਸੀ। ਇੰਜ ਇਸ ਗੱਲ ਦਾ ਉਸ ਨੂੰ ਅਹਿਸਾਸ ਸੀ, ਪਰ ਉਹ ਇੱਕ ਗੋਦਾਮ ਵਿੱਚ ਗਾਰਡ ਸੀ ਤੇ ਉਸ ਦੀ ਜ਼ਮੀਰ ਸਾਫ਼ ਸੀ। ਚਲੋ ਮੁੜ ਕੇ ਉਹ ਗੱਲ ਕਰੀਏ ਜੋ ਮੈਂ ਤੈਨੂੰ ਦੱਸ ਰਿਹਾ ਸੀ। ਉਹਨੇ ਬੋਲਣਾ ਜਾਰੀ ਰੱਖਿਆ। ਮੈਂ ਇਹ ਮਹਿਸੂਸ ਕੀਤਾ ਕਿ ਉਹ ਮੇਰੇ ਨਾਲ ਕਿਸੇ ਹੋਰ ਮਰਦ ਕਾਰਨ ਮੈਨੂੰ ਧੋਖਾ ਦੇ ਰਹੀ ਸੀ। ਉਹ ਉਸ ਔਰਤ ਨੂੰ ਜਿਉਣ ਲਈ ਕਾਫੀ ਪੈਸੇ ਦਿੰਦਾ ਰਿਹਾ ਸੀ, ਜਿਵੇਂ ਵੀਹ ਫਰੈਂਕ ਜਾਂ ਹਰ ਰੋਜ਼ ਦੇ ਤੇ ਕਮਰੇ ਦਾ ਕਿਰਾਇਆ, ਤਿੰਨ ਸੌ ਕਿਰਾਇਆ ਤੇ ਛੇ ਸੌ ਖਾਣ ਪੀਣ ਦੇ ਤੇ ਕਦੇ-ਕਦੇ ਸਟਾਕਿੰਗ ਆਦਿ ਖਾਤਰ। ਇੰਜ ਮਹੀਨੇ ਦਾ ਇੱਕ ਹਜ਼ਾਰ ਫਰੈਂਕ ਬਣ ਜਾਂਦਾ ਸੀ। ਤੇ ਇਹ ਵੱਡੀ ਮਹਾਰਾਣੀ ਨੇ ਕੰਮ ਕਰਨ ਤੋਂ ਜਵਾਬ ਦੇ ਦਿੱਤਾ ਤੇ ਮੈਨੂੰ ਉਹ ਇਹ ਦੱਸਦੀ ਸੀ ਕਿ ਉਸ ਦਾ ਗੁਜ਼ਾਰਾ ਮੁਸ਼ਕਲ ਸੀ। ਜੇ ਮੈਂ ਉਸ ਨੂੰ ਦੇ ਰਿਹਾ ਸੀ, ਉਸ ਲਈ ਉਹ ਕਾਫੀ ਨਹੀਂ ਸੀ। ਮੈਂ ਉਸ ਨੂੰ ਕਿਹਾ ਸੀ, ਤੂੰ ਅੱਧੇ ਦਿਨ ਲਈ ਕੰਮ ਕਰ ਲੈ, ਇੰਜ ਜੋ ਵੀ ਤੇਰਾ ਫਜ਼ੂਲ ਖਰਚ ਸੀ ਉਸ ਨੂੰ ਪੂਰਾ ਕਰਨ ਤੋਂ ਬਾਅਦ ਤੂੰ ਮੇਰੀ ਮਦਦ ਕਰ ਦੇ। ਪਿਛਲੇ ਮਹੀਨੇ ਮੈਂ ਤੇਰੇ ਲਈ ਨਵਾਂ ਡਰੈਸ ਖਰੀਦਿਆ ਤਾਂ ਸੀ। ਇਸ ਤੋਂ ਬਿਨਾਂ ਮੈਂ ਵੀਹ ਫਰੈਂਕ ਤੈਨੂੰ ਰੋਜ਼ ਦਾ ਦਿੰਦਾ ਹਾਂ, ਫਿਰ ਤੇਰਾ ਕਿਰਾਇਆ ਮੈਂ ਦਿੰਦਾ ਹਾਂ, ਤੇ ਤੂੰ ਕੀ ਕਰਦੀ ਹੈਂ? ਦੁਪਹਿਰ ਤੋਂ ਬਾਅਦ ਤੂੰ ਆਪਣੇ ਮਿੱਤਰਾਂ ਨਾਲ ਕੌਫੀ ਪੀਂਦੀ ਹੈਂ, ਉਹਨਾਂ ਨੂੰ ਕੌਫੀ ਅਤੇ ਖੰਡ ਖਰੀਦ ਕੇ ਤੂੰ ਦਿੰਦੀ ਹੈਂ ਤੇ ਮੈਂ ਤੈਨੂੰ ਪੈਸੇ ਦਿੰਦਾ। ਮੈਂ ਤੇਰੇ ਪ੍ਰਤੀ ਚੰਗਾ ਹਾਂ ਤੇ ਤੂੰ ਇੰਜ ਕੁਝ ਨਾ ਕਰਕੇ ਇਸ ਸਭ ਕੁਝ ਦਾ ਇਵਜ਼ ਤੂੰ ਕਿਉਂ ਨਹੀਂ ਦਿੰਦੀ? ਪਰ ਉਹ ਕੰਮ ਨਹੀਂ ਸੀ ਕਰਦੀ ਤੇ ਉਹ ਇਹੋ ਕਹਿੰਦੀ ਸੀ ਕਿ ਉਸ ਦਾ ਗੁਜ਼ਾਰਾ ਨਹੀਂ ਸੀ ਹੁੰਦਾ। ਇਸ ਕਰਕੇ ਮੈਂ ਮਹਿਸੂਸ ਕੀਤਾ ਕਿ ਉਹ ਮੇਰੇ ਨਾਲ ਧੋਖਾ ਕਰ ਰਹੀ ਸੀ। ਫਿਰ ਉਹਨੇ ਮੈਨੂੰ ਦੱਸਿਆ ਕਿ ਉਸ ਨੂੰ ਉਸਦੇ ਪਰਸ ਵਿੱਚੋਂ ਇੱਕ ਲਾਟਰੀ ਦਾ ਟਿਕਟ ਮਿਲਿਆ ਤੇ ਉਹ ਉਸ ਨੂੰ ਇਹ ਨਹੀਂ ਦੱਸ ਸਕੀ ਕਿ ਲਾਟਰੀ ਉੱਤੇ ਉਸਨੇ ਕਿੱਥੋਂ ਪੈਸੇ ਲੈ ਕੇ ਖਰਚੇ। ਕੁਝ ਦੇਰ ਬਾਅਦ ਉਹਨੂੰ ਉਸਦੇ ਪਰਸ ਵਿੱਚੋਂ ਮੋਂਡੇਪਟੇ ਦੀ ਰਸੀਦ ਮਿਲੀ, ਜਿਸ ਦਾ ਮਤਲਬ ਸੀ ਕਿ ਉਸਨੇ ਉੱਥੇ ਆਪਣੇ ਕੰਗਣ ਗਿਰਵੀ ਧਰ ਦਿੱਤੇ ਹੋਏ ਸੀ। ਉਦੋਂ ਤੀਕ ਉਹਨੂੰ ਯਾਨੀ ਰੇਮੰਡ ਨੂੰ ਇਹ ਵੀ ਨਹੀਂ ਸੀ ਪਤਾ ਕਿ ਕੰਗਣ ਹੈ ਵੀ ਸਨ। ਸਾਫ਼ ਸੀ ਕਿ ਉਹ ਮੇਰੇ ਨਾਲ ਧੋਖਾ ਕਰ ਰਹੀ ਸੀ। ਇਸ ਕਰਕੇ ਮੈਂ ਉਸ ਨੂੰ ਛੱਡ ਦਿੱਤਾ। ਮੈਂ ਥੋੜ੍ਹਾ ਜਿਹਾ ਉਹਨੂੰ ਮਾਰਿਆ ਤੇ ਫਿਰ ਮੈਂ ਉਹਨੂੰ ਦੱਸ ਦਿੱਤਾ ਕਿ ਮੈਂ ਉਸ ਬਾਰੇ ਅਸਲ ਵਿੱਚ ਕੀ ਸੋਚਦਾ ਸੀ। ਮੈਂ ਉਹਨੂੰ ਕਿਹਾ ਕਿ ਉਹ ਕੰਮ ਤੋਂ ਬਚਣਾ ਚਾਹੁੰਦੀ ਸੀ। ਵੇਖ ਮਿਸਟਰ ਮੋਰਸੋ, ਮੈਂ ਉਹਨੂੰ ਇਹ ਕਿਹਾ, ਹਰ ਕੋਈ ਇਸ ਕਰਕੇ ਜਲਦਾ ਸੀ ਕਿ ਤੂੰ ਮੇਰੇ ਨਾਲ ਸੀ। ਤੂੰ ਕਿਸੇ ਦਿਨ ਅਹਿਸਾਸ ਕਰੇਂਗੀ ਕਿ ਇਹ ਸਭ ਕੁਝ ਕਿੰਨਾ ਚੰਗਾ ਹੁੰਦਾ ਸੀ। ਉਹਨੇ ਉਹਨੂੰ ਉਦੋਂ ਤੀਕ ਕੁੱਟਿਆ ਜਦੋਂ ਤੀਕ ਉਸ ਤੇ ਲਹੂ ਨਹੀਂ ਵਗ ਪਿਆ। ਉਹਨੇ ਉਹਨੂੰ ਪਹਿਲਾਂ ਕਦੇ ਕੁੱਟਿਆ ਨਹੀਂ ਸੀ। ਮੈਂ ਉਹਨੂੰ ਜ਼ਰਾ ਇੱਧਰ ਉੱਧਰ ਬਹੁਤ ਧਿਆਨ ਨਾਲ ਮਾਰਿਆ, ਤੂੰ ਇੰਜ ਆਖ ਸਕਦਾ। ਉਹਨੇ ਥੋੜ੍ਹੀ ਚੀਕ ਵੀ ਮਾਰੀ ਤੇ ਮੈਂ ਸ਼ਟਰ ਬੰਦ ਕਰ ਦਿੱਤੇ।
ਉਂਝ ਇਸ ਗੱਲ ਦਾ ਅੰਤ ਇੰਜ ਹੀ ਹਮੇਸ਼ਾ ਹੁੰਦਾ ਸੀ, ਪਰ ਇਸ ਵਾਰ ਇਹ ਸੱਚਮੁੱਚ ਦੀ ਵਾਪਰਿਆ। ਜੇ ਤੂੰ ਮੈਨੂੰ ਪੁੱਛੇਂ, ਅਜੇ ਵੀ ਸਮਝ ਨਹੀਂ ਆਈ ਕਿ ਉਹ ਇੰਜ ਕਿਉਂ ਕਰਦੀ ਸੀ। ਫਿਰ ਉਹਨੇ ਮੈਨੂੰ ਸਮਝਾਇਆ ਕਿ ਉਹ ਕਿਸ ਗੱਲ ਬਾਰੇ ਮੇਰੀ ਨਸੀਹਤ ਲੈਣੀ ਚਾਹੁੰਦਾ ਸੀ। ਉਹਨੇ ਸਿਗਰਟ ਪੀਂਦਿਆਂ ਲੈਂਪ ਦੀ ਬੱਤੀ ਠੀਕ ਕੀਤੀ। ਮੈਂ ਸਿਰਫ ਉਸ ਨੂੰ ਸੁਣੀ ਗਿਆ। ਮੈਂ ਇੱਕ ਲੀਟਰ ਵਾਈਨ ਪੀ ਚੁੱਕਿਆ ਸੀ ਤੇ ਮੇਰੀਆਂ ਪੁੜਪੁੜੀਆਂ ਜਲ ਰਹੀਆਂ ਸਨ। ਮੈਂ ਰੇਮੰਡ ਦੀ ਸਿਗਰਟ ਪੀ ਰਿਹਾ ਸੀ ਕਿਉਂਕਿ ਮੇਰੀਆਂ ਸਿਗਰਟਾਂ ਮੁੱਕ ਗਈਆਂ ਸਨ। ਗਲੀ ਵਿੱਚ ਦੀ ਆਖਰੀ ਸਟਰੀਟ ਕਾਰ ਲੰਘ ਰਹੀ ਸੀ ਤੇ ਉਹ ਵੀ ਇਸ ਗੁਆਂਢ ਦੇ ਸ਼ੋਰ ਨੂੰ ਆਪਣੇ ਨਾਲ ਲੈ ਕੇ। ਰੇਮੰਡ ਬੋਲੀ ਗਿਆ। ਜਿਹੜੀ ਗੱਲ ਉਸ ਨੂੰ ਤੰਗ ਕਰ ਰਹੀ ਸੀ ਉਹ ਇਹ ਸੀ ਕਿ ਉਸ ਔਰਤ ਪ੍ਰਤੀ ਉਸ ਅੰਦਰ ਅਜੇ ਵੀ ਕਾਮੁਕ ਖਿੱਚ ਸੀ, ਪਰ ਉਹ ਉਸ ਨੂੰ ਸਜ਼ਾ ਦੇਣੀ ਚਾਹੁੰਦਾ ਸੀ। ਪਹਿਲਾਂ ਉਹਦੇ ਮਨ ਵਿੱਚ ਖਿਆਲ ਆਇਆ ਕਿ ਉਹ ਉਸ ਨੂੰ ਹੋਟਲ ਲੈ ਜਾਵੇ ਤੇ ਸਕੈਂਡਲ ਬਣਾਉਣ ਲਈ ਪੁਲਿਸ ਨੂੰ ਬੁਲਾ ਕੇ ਉਸ ਨੂੰ ਵੇਸਵਾ ਦੇ ਤੌਰ ਤੇ ਲਿਸਟ ਕਰਵਾ ਦੇਵੇ। ਉਸ ਤੋਂ ਬਾਅਦ ਉਸਨੇ ਆਪਣੇ ਗੈਂਗਸਟਰ ਦੋਸਤਾਂ ਬਾਰੇ ਸੋਚਿਆ, ਪਰ ਉਹ ਵੀ ਇਸ ਬਾਰੇ ਕੋਈ ਵਿਉਂਤ ਨਾ ਬਣਾ ਸਕੇ। ਰੇਮੰਡ ਨੇ ਮੈਨੂੰ ਦੱਸਿਆ ਕਿ ਗੈਂਗਸਟਰਾਂ ਦੇ ਸਮਾਜ ਵਿੱਚ ਬਹੁਤ ਕੁਝ ਚੰਗਾ ਵੀ ਸੀ। ਇਹ ਔਰਤ ਵਾਲੀ ਗੱਲ ਉਸਨੇ ਉਹਨਾਂ ਗੈਂਗ ਮੈਂਬਰਾਂ ਨੂੰ ਵੀ ਦੱਸੀ ਸੀ। ਉਹਨਾਂ ਨੇ ਸੁਝਾਅ ਦਿੱਤਾ ਸੀ ਕਿ ਉਹ ਉਸ ਔਰਤ ਨੂੰ ਨਜ਼ਰ ਹੇਠ ਰੱਖੇ, ਪਰ ਉਹ ਇਹ ਕੁਝ ਨਹੀਂ ਸੀ ਚਾਹੁੰਦਾ। ਇਸ ਬਾਰੇ ਉਸਨੇ ਕੁਝ ਸੋਚਣਾ ਸੀ, ਪਰ ਇਸ ਤੋਂ ਪਹਿਲਾਂ ਉਹ ਮੈਨੂੰ ਕੁਝ ਪੁੱਛਣਾ ਚਾਹੁੰਦੀ ਸੀ। ਉਹ ਇਹ ਜਾਣਨਾ ਚਾਹੁੰਦਾ ਸੀ ਕਿ ਉਹਦੀ ਉਸ ਕਹਾਣੀ ਬਾਰੇ ਕੀ ਰਾਏ ਸੀ। ਮੈਂ ਉਹਨੂੰ ਕਿਹਾ ਕਿ ਮੈਂ ਇਸ ਕਹਾਣੀ ਬਾਰੇ ਕੁਝ ਨਹੀਂ ਸੋਚਿਆ, ਪਰ ਕਹਾਣੀ ਦਿਲਚਸਪ ਸੀ। ਫਿਰ ਉਹਨੇ ਮੈਨੂੰ ਪੁੱਛਿਆ ਕਿ ਕੀ ਉਹ ਉਸ ਨਾਲ ਧੋਖਾ ਕਰ ਰਹੀ ਸੀ। ਲੱਗਦਾ ਇੰਝ ਹੀ ਸੀ ਕਿ ਉਹ ਧੋਖਾ ਕਰ ਰਹੀ ਸੀ। ਜੇ ਮੈਂ ਇੰਜ ਸੋਚਦਾ ਸੀ ਕਿ ਉਹਨੂੰ ਸਜ਼ਾ ਮਿਲਣੀ ਚਾਹੀਦੀ ਸੀ ਅਤੇ ਜੇ ਮੈਂ ਉਸ ਦੀ ਯਾਨੀ ਰੇਮੰਡ ਥਾਂ ਹੁੰਦਾ ਤਦ ਮੈਂ ਕੀ ਕਰਦਾ? ਮੈਂ ਕਿਹਾ ਕਿ ਕਿਸੇ ਵੀ ਗੱਲ ਬਾਰੇ ਕੁਝ ਪੱਕਾ ਨਹੀਂ ਕਿਹਾ ਜਾ ਸਕਦਾ, ਪਰ ਮੈਨੂੰ ਇਹ ਸਮਝ ਆ ਗਈ ਸੀ ਕਿ ਉਹ ਉਸ ਨੂੰ ਸਜ਼ਾ ਦੇਣੀ ਚਾਹੁੰਦਾ ਸੀ। ਮੈਂ ਥੋੜ੍ਹੀ ਹੋਰ ਵਾਈਨ ਪੀਤੀ। ਉਹਨੇ ਇੱਕ ਹੋਰ ਸਿਗਰਟ ਲਾਈ ਤੇ ਫਿਰ ਉਹਨੇ ਮੈਨੂੰ ਇਸ ਬਾਰੇ ਪੁੱਛਿਆ ਕਿ ਉਹਨੂੰ ਕੀ ਕਰਨਾ ਚਾਹੀਦਾ ਸੀ ਤੇ ਮੈਂ ਵੀ ਇਸ ਗੱਲ ਬਾਰੇ ਸੋਚਾਂ। ਉਸ ਔਰਤ ਨੂੰ ਇੱਕ ਚਿੱਠੀ ਲਿਖਣੀ ਚਾਹੁੰਦਾ ਸੀ। ਪਹਿਲਾਂ ਉਹਨੂੰ ਡਰਾ ਕੇ ਅਹਿਸਾਸ ਕਰਾਉਣ ਲਈ ਕਿ ਉਸ ਨੇ ਜੋ ਕੀਤਾ ਸੀ ਉਹ ਗਲਤ ਸੀ। ਜਦੋਂ ਉਹ ਫੇਰ ਨੱਸ ਕੇ ਉਸ ਕੋਲ ਆਵੇ ਤਦ ਉਹ ਫੇਰ ਉਸ ਨਾਲ ਸੌਂ ਲਵੇਗਾ। ਫਿਰ ਆਖਰੀ ਪਲ ਉੱਤੇ ਉਹ ਉਸ ਦੇ ਮੂੰਹ ਉੱਤੇ ਥੁੱਕ ਦੇਵੇ ਤੇ ਉਸ ਨੂੰ ਕਮਰਿਓਂ ਬਾਹਰ ਕੱਢ ਦੇਵੇ। ਮੈਂ ਸੋਚਿਆ ਕਿ ਸਜ਼ਾ ਹੋ ਸਕਦੀ ਸੀ, ਪਰ ਰੇਮੰਡ ਨੇ ਮੈਨੂੰ ਦੱਸਿਆ ਕਿ ਉਹ ਅਜਿਹੀ ਚਿੱਠੀ ਨਹੀਂ ਸੀ ਲਿਖ ਸਕਦਾ। ਉਹਨੇ ਉਹ ਚਿੱਠੀ ਮੇਰੇ ਕੋਲੋਂ ਲਿਖਵਾਉਣ ਬਾਰੇ ਸੋਚਿਆ। ਕਿਉਂਕਿ ਮੈਂ ਕੁਝ ਬੋਲਿਆ ਨਹੀਂ, ਤਦ ਉਹਨੇ ਮੈਨੂੰ ਪੁੱਛਿਆ ਕਿ ਕੀ ਉਸ ਵੇਲੇ ਉਹਦੀ ਖਾਤਰ ਇੰਜ ਕਰਨ ਨੂੰ ਮੈਂ ਆਪਣੇ ਮਨ ਤੇ ਤਾਂ ਨਹੀਂ ਲਾਵਾਂਗਾ? ਤੇ ਮੈਂ ਕਿਹਾ ਨਹੀਂ। ਉਹਨੇ ਗਲਾਸ ਮੇਜ਼ ਤੇ ਧਰਿਆ ਤੇ ਫਿਰ ਖੜ੍ਹਾ ਹੋ ਗਿਆ। ਉਹਨੇ ਪਲੇਟਾਂ ਤੇ ਜੋ ਸੌਸੇਜ ਬਚ ਗਈਆਂ ਸਨ ਉਹ ਪਾਸੇ ਕਰ ਦਿੱਤੀਆਂ। ਉਹਨੇ ਧਿਆਨ ਨਾਲ ਮੇਜ਼ ਵਾਲਾ ਕੱਪੜਾ ਸਾਫ਼ ਕੀਤਾ। ਫਿਰ ਸੱਜੇ ਪਾਸੇ ਵਾਲੇ ਦਰਾਜ਼ ਵਿੱਚੋਂ ਇੱਕ ਪੇਪਰ ਕੱਢਿਆ, ਇੱਕ ਪੀਲਾ ਲਿਫਾਫਾ ਤੇ ਇੱਕ ਲਾਲ ਪੈਨ ਦਾ ਡੱਬਾ ਤੇ ਇੱਕ ਸਿਆਹੀ ਦੀ ਦਵਾਤ ਜਿਸ ਵਿੱਚ ਜਾਮਣੀ ਸਿਆਹੀ ਸੀ। ਜਦੋਂ ਉਹਨੇ ਮੈਨੂੰ ਉਸ ਔਰਤ ਦਾ ਨਾਂ ਦੱਸਿਆ, ਮੈਂ ਮਹਿਸੂਸ ਕੀਤਾ ਕਿ ਉੱਤਰ ਪੱਛਮ ਦੀ ਮੁਸਲਮਾਨ ਔਰਤ ਸੀ। ਮੇਰੇ ਮਨ ਵਿੱਚ ਜੋ ਵੀ ਆਇਆ ਮੈਂ ਉਸ ਚਿੱਠੀ ਵਿੱਚ ਲਿਖ ਦਿੱਤਾ। ਮੈਂ ਉਸ ਵੇਲੇ ਰੇਮੰਡ ਨੂੰ ਖੁਸ਼ ਕਰਨਾ ਚਾਹੁੰਦਾ ਸੀ ਕਿਉਂਕਿ ਮੇਰੇ ਕੋਲ ਕੋਈ ਅਜਿਹਾ ਕਾਰਨ ਨਹੀਂ ਸੀ ਕਿ ਮੈਂ ਉਹ ਕੰਮ ਉਸ ਲਈ ਨਾ ਕਰਦਾ।
ਫਿਰ ਮੈਂ ਉਸ ਚਿੱਠੀ ਨੂੰ ਉੱਚੀ ਦੇ ਕੇ ਉਹਨੂੰ ਪੜ੍ਹ ਕੇ ਸੁਣਾਇਆ। ਉਸਨੇ ਸਿਗਰਟ ਪੀਂਦਿਆਂ ਤੇ ਸਿਰ ਹਿਲਾਉਂਦਿਆਂ ਚਿੱਠੀ ਨੂੰ ਸੁਣਿਆ। ਫਿਰ ਉਹਨੇ ਮੈਨੂੰ ਆਖਿਆ ਕਿ ਇੱਕ ਵਾਰ ਮੈਂ ਫੇਰ ਉਸ ਚਿੱਠੀ ਨੂੰ ਪੜ੍ਹਾਂ। ਉਹ ਬੜਾ ਖੁਸ਼ ਸੀ। ਮੈਨੂੰ ਪਤਾ ਸੀ ਕਿ ਤੂੰ ਅਜਿਹੀਆਂ ਗੱਲਾਂ ਲਿਖ ਸਕਦਾ ਸੀ, ਉਹਨੇ ਕਿਹਾ। ਮੈਂ ਨੋਟ ਨਹੀਂ ਕੀਤਾ ਕਿ ਉਸਨੇ ਮੈਨੂੰ ਮਿਸਟਰ ਆਖਣਾ ਛੱਡ ਦਿੱਤਾ ਸੀ। ਮੈਨੂੰ ਉਦੋਂ ਪਤਾ ਚੱਲਿਆ ਜਦੋਂ ਉਸਨੇ ਕਿਹਾ, ਮਾਰਸੋ, ਹੁਣ ਤੂੰ ਮੇਰਾ ਦੋਸਤ ਹੈ। ਉਹਨੇ ਇਹੋ ਕੁਝ ਫੇਰ ਇੱਕ ਵਾਰ ਦੁਹਰਾਇਆ। ਤਦ ਮੈਂ ਮਹਿਸੂਸ ਕੀਤਾ ਕਿ ਉਹਨੇ ਮਿਸਟਰ ਮੇਰੇ ਨਾਂ ਨਾਲ ਨਹੀਂ ਸੀ ਲਾਇਆ। ਉਸਨੇ ਆਪਣੇ ਬੋਲਾਂ ਨੂੰ ਫਿਰ ਦੁਹਰਾਇਆ ਤੇ ਮੈਂ ਕਿਹਾ, ਹਾਂ। ਮੈਨੂੰ ਉਸ ਦਾ ਮਿੱਤਰ ਬਣਨ ਵਿੱਚ ਕੋਈ ਇਤਰਾਜ਼ ਨਹੀਂ ਸੀ ਲੱਗਦਾ, ਕਿਉਂਕਿ ਉਹ ਇਹੋ ਚਾਹੁੰਦਾ ਸੀ। ਉਹਨੇ ਉਹ ਚਿੱਠੀ ਬੰਦ ਕਰ ਦਿੱਤੀ ਤੇ ਵਾਈਨ ਖਤਮ ਕਰ ਦਿੱਤੀ। ਕੁਝ ਚਿਰ ਲਈ ਬਿਨ ਬੋਲਿਆਂ ਅਸੀਂ ਬੈਠੇ ਰਹੇ ਤੇ ਸਿਗਰਟ ਪੀਂਦੇ ਰਹੇ। ਸਭ ਪਾਸੇ ਸ਼ਾਂਤ ਸੀ ਤੇ ਬਾਹਰੋਂ ਇੱਕ ਕਾਰ ਲੰਘਣ ਦੀ ਆਵਾਜ਼ ਆਈ। ਮੈਂ ਕਿਹਾ, ਕਾਫੀ ਦੇਰ ਹੋ ਗਈ। ਇਹੋ ਕੁਝ ਰੇਮੰਡ ਨੇ ਸੋਚਿਆ। ਉਹਨੇ ਕਿਹਾ ਕਿ ਕਿਵੇਂ ਵਕਤ ਬੜੀ ਜਲਦੀ ਲੰਘ ਗਿਆ ਤੇ ਇਹ ਗੱਲ ਸੱਚ ਵੀ ਸੀ। ਮੈਨੂੰ ਨੀਂਦ ਆਉਣ ਲੱਗ ਪਈ ਸੀ, ਪਰ ਮੇਰੇ ਕੋਲੋਂ ਉੱਠਿਆ ਨਹੀਂ ਸੀ ਜਾ ਰਿਹਾ। ਮੈਂ ਬੜਾ ਥੱਕ ਗਿਆ ਸੀ ਤੇ ਰੇਮੰਡ ਨੇ ਮੈਨੂੰ ਕਿਹਾ, ਮੈਨੂੰ ਇਹ ਸਭ ਕੁਝ ਦਿਲ ਉੱਤੇ ਨਹੀਂ ਲਾਉਣਾ ਚਾਹੀਦਾ। ਇਸ ਫਿਕਰੇ ਦੀ ਪਹਿਲਾਂ ਤਾਂ ਮੈਨੂੰ ਸਮਝ ਨਹੀਂ ਆਈ, ਪਰ ਫਿਰ ਰੇਮੰਡ ਨੇ ਮੈਨੂੰ ਦੱਸਿਆ ਕਿ ਉਸਨੇ ਮੇਰੀ ਮਾਂ ਦੇ ਚਲਾਣਾ ਕਰਨ ਬਾਰੇ ਸੁਣਿਆ ਸੀ ਤੇ ਇਹ ਕੁਝ ਕਦੇ ਨਾ ਕਦੇ ਤਾਂ ਵਾਪਰਨਾ ਹੀ ਸੀ। ਮੈਂ ਵੀ ਇਹੋ ਕੁਝ ਸੋਚਿਆ। ਮੈਂ ਉੱਠ ਖੜਿਆ। ਰੇਮੰਡ ਨੇ ਬੜੇ ਨਿੱਘ ਨਾਲ ਮੇਰੇ ਨਾਲ ਹੱਥ ਮਿਲਾਇਆ ਤੇ ਕਿਹਾ ਕਿ ਮਰਦ ਹਮੇਸ਼ਾ ਇੱਕ ਦੂਜੇ ਨੂੰ ਸਮਝ ਲਿਆ ਕਰਦੇ ਹਨ। ਮੈਂ ਉਸ ਦੇ ਕਮਰੇ ਵਿੱਚੋਂ ਨਿਕਲਿਆ ਤੇ ਜਾਣ ਲੱਗਿਆਂ ਦਰਵਾਜ਼ਾ ਬੰਦ ਕਰ ਦਿੱਤਾ। ਬਾਹਰ ਨਿਕਲ ਕੇ ਮੈਂ ਕੁਝ ਪਲ ਲਈ ਰੁਕਿਆ। ਘਰ ਬਿਲਕੁਲ ਸ਼ਾਂਤ ਸੀ ਤੇ ਹਨੇਰੀਆਂ ਪੌੜੀਆਂ ਚੋਂ ਸਿੱਲੀ ਹਵਾ ਉੱਤੇ ਨੂੰ ਆ ਗਈ ਸੀ। ਮੈਨੂੰ ਸਿਰਫ ਆਪਣੇ ਕੰਨਾਂ ਵਿੱਚ ਆਪਣੇ ਅੰਦਰ ਲਹੂ ਦਾ ਵਹਾਅ ਜਿਹਾ ਸੁਣਾਈ ਦੇ ਰਿਹਾ ਸੀ। ਮੈਂ ਕੁਝ ਪਲ ਲਈ ਉੱਥੇ ਹੀ ਬਿਨ ਹਿਲਜੁਲ ਦੇ ਖੜ੍ਹਾ ਰਿਹਾ। ਸਲਾਮਾਨੋ ਦੇ ਕਮਰੇ ਵਿੱਚੋਂ ਕੁੱਤੇ ਨੇ ਹਲਕੇ ਜਿਹੇ ਚੌਂ ਚੌਂ ਕੀਤਾ ਜੋ ਮੈਨੂੰ ਸੁਣਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।